ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਇੱਕ ਖਜੂਰ ਦੇ ਪੌਦੇ ਦਾ ਜਿਹੜਾ ਫਲ ਆ ਉਹ ਹਾਰਵੈਸਟ ਕਰਨ ਲਈ ਜਿਹੜੀ ਪਹਿਲਾਂ ਥੋੜ੍ਹੇ ਜਿਹੇ ਕੰਮ ਕਰਨੇ ਹੁੰਦੇ ਆ ਉਹ ਕਰ ਰਹੇ ਹਾਂ ਜੀ। ਆਪਾਂ ਇਹਦੇ ਫੁੱਲਾਂ ਨੂੰ, ਮਾਦਾ ਦੇ ਫੁੱਲਾਂ ਨੂੰ ਨਰ ਦਾ ਜਿਹੜਾ ਪੋਲਨ ਆ ਉਹ ਦੇ ਰਹੇ ਹਾਂ ਜੀ। ਪੋਲਨ ਆਪਾਂ ਆਪਣੇ ਇੱਕ ਬੂਟੇ ਤੋਂ ਪ੍ਰਾਪਤ ਹੋ ਗਿਆ ਜੀ ਆਪਾਂ ਨੂੰ। ਕਈ ਸਾਲਾਂ ਤੋਂ ਇਹ ਖਜੂਰ ਆਪਣੇ ਘਰੇ ਖੜ੍ਹੀ ਆ, ਪਰ ਕਦੇ ਵੀ ਆਪਾਂ ਖਰੂ ਖਜੂਰ ਨੂੰ ਹਾਰਵੈਸਟ ਨਹੀਂ ਪ੍ਰੋਪਰਲੀ ਕਰ ਸਕੇ। ਕਾਰਨ ਕੀ ਸੀ ਕਿ ਇਹਦਾ ਜਿਹੜਾ ਪੋਲਨ ਸੀ ਉਹ ਨਹੀਂ ਸੀ ਮਿਲਦਾ। ਜਦੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਂ ਆਪਾਂ ਰਾਜਸਥਾਨ ਦੇ ਵਿੱਚ ਗੱਲ ਕਰਦੇ ਹਾਂ ਤਾਂ ਉੱਥੇ ਇਹਦਾ ਪੋਲਨ ਵੀ ਮਿਲ ਜਾਂਦਾ, ਨਰ ਬੂਟੇ ਵੀ ਹੈਗੇ ਆ, ਮਾਦਾ ਬੂਟੇ ਵੀ ਹੈਗੇ ਆ। ਪਰ ਚੱਕਰ ਕੀ ਸੀ ਕਿ ਮੇਰੇ ਕੋਲੇ ਸਿਰਫ ਇੱਕ ਬੂਟਾ ਆਇਆ ਸੀ, ਬਹੁਤ ਵਧੀਆ ਵੈਰਾਈਟੀ ਮੈਂ ਛਾਂਟ ਕੇ ਲੈ ਕੇ ਆਇਆ ਸੀ ਉਸ ਵਕਤ, ਤੇ ਹੁਣ ਉਹ ਨਿਕਲਦੀ ਹੈ ਜਾਂ ਨਹੀਂ ਨਿਕਲਦੀ ਇਸ ਵਾਰ ਆਪਾਂ ਨੂੰ ਪੰਦਰਾਂ ਸਾਲ ਬਾਅਦ ਪਤਾ ਲੱਗੂਗਾ। ਇਹ ਖਜੂਰ ਮੇਰੇ ਘਰ ਪੰਦਰਾਂ ਸਾਲ ਦੀ ਖੜ੍ਹੀ ਆ ਜੀ, ਕਦੇ ਵੀ ਅੱਜ ਤੱਕ ਇਹਦਾ ਫਲ ਇਸ ਸਾਈਜ਼ ਤੋਂ ਯਾਨੀ ਅੱਧੇ ਕੁ ਇੰਚ ਤੋਂ ਵੱਡਾ ਨਹੀਂ ਹੋਇਆ। ਪਰ ਜਦੋਂ ਆਪਾਂ ਲੈ ਕੇ ਆਏ ਸੀ ਉਦੋਂ ਮੈਨੂੰ ਉਮੀਦ ਸੀ ਵੀ ਇਹਦਾ ਫਲ ਆ ਜਿਹੜਾ ਚਾਰ ਜਾਂ ਦੋ ਜਾਂ ਤਿੰਨ ਇੰਚ ਦਾ ਹੋਏਗਾ, ਪਰ ਹੁਣ ਦੇਖਦੇ ਹਾਂ ਜੀ। ਇਸ ਵਾਰ ਇਹਦੀ ਮਿਹਨਤ ਥੋੜ੍ਹੀ ਜਿਹੀ ਕੀਤੀ ਆ, ਨਰ ਲੱਭ ਕੇ ਆਪਾਂ ਨੇ ਇਹਦਾ ਪੋਲਨ ਕਰਵਾਇਆ ਜੀ, ਕਿਉਂਕਿ ਇਹ ਸੈਲਫ ਪੋਲੀਨੇਟਡ ਨਹੀਂ ਹੁੰਦੇ, ਮੇਲ ਫੀਮੇਲ ਅੱਡ ਅੱਡ ਹੁੰਦੇ ਆ ਜੀ। ਹੁਣ ਇਹਦਾ ਮੇਲ ਆਪਾਂ ਨੂੰ ਮਿਲ ਗਿਆ ਜੀ, ਆਪਾਂ ਹੁਣ ਇਹਦੀ ਪੋਲੀਨੇਸ਼ਨ ਕਰਵਾ ਚੁੱਕੇ ਹਾਂ। ਪਹਿਲਾਂ ਇਹਦੇ ਜਿਹੜੇ ਨਰ ਦੇ ਆਪਾਂ ਹੁੰਦੇ ਆ ਜੀ ਪੋਲਨ, ਉਹ ਇਕੱਠਾ ਕਰਕੇ ਇਹਨਾਂ ਖਜੂਰਾਂ ਦੇ ਵਿੱਚ ਆਪਾਂ ਇਹਦੀਆਂ ਲੜੀਆਂ ਦੇ ਵਿੱਚ ਦੇਤਾ ਸੀ। ਉਹ ਤੁਸੀਂ ਉੱਤੇ ਦੇਖ ਸਕਦੇ ਹੋ, ਛੋਟੇ ਵੀਰ ਸਾਡੇ ਉਹ ਕਰ ਰਹੇ ਆ ਇਹਨੂੰ ਸੈੱਟ, ਉਹ ਦੇਖੋ ਜੀ। ਤੇ ਇਹਦੇ ਵਿੱਚ ਆਪਾਂ ਪੋਲਨ ਦਾ ਜਿਹੜਾ ਹੈਗਾ ਜੀ ਉਹ ਉਹਨਾਂ ਦੇ ਵਿੱਚ ਆਪਾਂ ਦੇ ਚੁੱਕੇ ਸੀ ਜੀ ਇੱਕ ਇੱਕ ਜਿਹੜੀ ਨਰ ਦੀ ਬੱਲੀ ਆ, ਜਿਵੇਂ ਇਹ ਬੱਲੀਆਂ ਨੇ ਨਾ ਜੀ ਮਾਦਾ ਦੀਆਂ, ਉੱਦਾਂ ਹੀ ਨਰ ਦੀਆਂ ਬੱਲੀਆਂ ਆਪਾਂ ਇਹਨਾਂ ਦੇ ਵਿੱਚ ਦੇ ਚੁੱਕੇ ਸੀ। ਹੁਣ ਅੱਜ ਇਹ ਤੀਜੇ ਚੌਥੇ ਦਿਨ ਖੋਲ ਰਹੇ ਹਾਂ। ਚਾਰ ਦਿਨ ਪਹਿਲਾਂ ਇਹ ਬੰਨੀਆਂ ਸੀ ਵਿੱਚ, ਇਹਦੇ ਵਿੱਚ ਇੱਕ ਇੱਕ ਨਰ ਦਾ ਜਿਹੜਾ ਪੋਲਨ ਵਾਲਾ ਹਿੱਸਾ ਸੀ ਉਹ ਵਿੱਚ ਪਾਤਾ ਸੀ। ਹੁਣ ਇਹ ਕਿੰਨਾ ਸਾਈਜ਼ ਬਣੂ, ਕਿੱਡੀਆਂ ਕਿੱਡੀਆਂ ਹੋਣਗੀਆਂ, ਕਿੰਨਾ ਟਾਈਮ ਲੱਗੂਗਾ, ਇਹ ਆਉਣ ਵਾਲਾ ਸਮਾਂ ਦੱਸੂ ਤੇ ਕਿੱਡੇ ਕਿੱਡੇ ਇਹ ਖਜੂਰ ਆਪਣੀ ਬਣ ਸਕਦੀ ਹੈ ਜੀ। ਜਿੰਨਾ ਕੁ ਸਾਤੋਂ ਪੋਸੀਬਲ ਹੋਇਆ। ਤੁਸੀਂ ਇਹਦਾ ਸਾਈਜ਼ ਦੇਖ ਸਕਦੇ ਹੋ, ਤਕਰੀਬਨ ਇਹ ਪੰਦਰਾਂ ਫੁੱਟ ਦੇ ਅਠੇ ਸਠੇ ਚਲੇ ਗਈ ਆ ਜੀ। ਆਹ ਦੇਖੋ ਜੀ, ਤੇ ਪੌੜੀ ਲਾ ਕੇ ਜੀ ਅਸੀਂ ਇਹਦੇ ਤੋਂ ਇਹਦਾ ਪੋਲਨ ਪਹਿਲਾਂ ਇੱਦਾਂ ਹੀ ਇਹਦੇ 'ਚ ਜਮ੍ਹਾਂ ਕੀਤਾ ਸੀ, ਪੋਲਨ ਦੇ ਵਿੱਚ ਪਾਇਆ ਸੀ ਜੀ। ਹੁਣ ਇਹਨੂੰ ਆਪਾਂ ਓਪਨ ਕਰ ਰਹੇ ਹਾਂ, ਜਿਹੜਾ ਰੱਸੀ ਬੰਨੀ ਹੋਈ ਸੀ ਵੀ ਪੋਲਨ ਹੋ ਜਾਵੇ, ਉਹ ਰੱਸੀ ਖੋਲ ਰਹੇ ਹਾਂ ਜੀ। ਹੁਣ ਦੇਖਦੇ ਹਾਂ ਫਿਰ ਇਹਦੀ ਆਊਟਪੁੱਟ ਕਿੰਨੀ ਵਧੀਆ ਹੋਊਗੀ, ਕਦੋਂ ਹੋਊ ਤੇ ਕਿੰਨਾ ਕੁ ਫਲ ਇਹ ਤੋਂ ਆਪਾਂ ਹਾਰਵੈਸਟ ਕਰ ਸਕਦੇ ਹਾਂ। ਇਸ ਵਾਰ ਜਿਹੜਾ ਆਪਾਂ ਨੂੰ ਨਰ ਦਾ ਪੋਲਨ ਮਿਲਿਆ ਉਹ ਬਹੁਤ ਘੱਟ ਮਿਲਿਆ। ਅਗਲੇ ਸਾਲ ਨੂੰ ਉਹ ਬੂਟਾ ਵੀ ਆਪਾਂ ਨੂੰ ਪੋਲਨ ਜ਼ਿਆਦਾ ਦੇ ਦੂਗਾ। ਤਾਂ ਜਿਹੜੇ ਹੁਣ ਨਵੇਂ ਤੁਸੀਂ ਇਹ ਦੇਖ ਸਕਦੇ ਹੋ ਜੀ, ਨਵੇਂ ਆ ਰਹੇ ਨੇ ਜਿਹੜੇ ਆਹ ਵਾਲੇ ਇਕੱਲੇ ਨਵੇਂ ਆ ਰਹੇ ਨੇ ਨਾ ਜੀ, ਇਹਨਾਂ ਨੂੰ ਵੀ ਬਾਅਦ ਚੋਂ ਪੋਲਨ ਆਪਾਂ ਦੇ ਸਕਦੇ ਹਾਂ ਅਗਲੇ ਸਾਲ ਤੱਕ, ਤੇ ਕਿਉਂਕਿ ਹੁਣ ਇਹ ਖਰਾਬ ਹੋ ਜਾਣਗੇ, ਐਤਕੀ ਇਹਨਾਂ ਨੂੰ ਖਜੂਰ ਨਹੀਂ ਲੱਗਣੀ, ਖਜੂਰ ਦਾ ਸਾਈਜ਼ ਬਹੁਤ ਛੋਟਾ ਹੋ ਜਾਊਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਪੂਰਾ ਵਧੀਆ ਤਰੀਕੇ ਨਾਲ ਹਾਰਵੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦਾ ਸਾਈਜ਼ ਤੇ ਟੇਸਟ ਆਪਾਂ ਨੂੰ ਇਸ ਵਾਰ ਪਤਾ ਲੱਗ ਜੂਗਾ ਜੀ। ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਇਹ ਖਜੂਰ ਬਣ ਗਈ ਜੀ, ਫਿਰ ਆਪਾਂ ਦੇਖਾਂਗੇ ਜੀ। ਧੰਨਵਾਦ ਜੀ।